ਹੈਲੋ ਗਾਇਸ, ਹੋਰ ਕਿੱਦਾਂ ਸਾਰੇ ਠੀਕ ਠਾਕ ਹੋ? ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ ਆਪਣੀ Reet Rehal, ਮੇਰਾ ਚੈਨਲ ਮੇਰੇ ਪਿੰਡ ਮੇਰੇ ਖੇਤ ਤੇ ਤੁਹਾਡਾ ਸਵਾਗਤ ਹੈ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਤੁਸੀਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਚਲੋ ਅੱਜ ਦੇ ਵਲੌਗ ਨੂੰ ਆਪਾਂ ਸ਼ੁਰੂ ਕਰਦੇ ਹਾਂ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆਪਾਂ ਕਰ ਰਹੇ ਹਾਂ ਅੱਜ ਮਲਾਈ ਗਰਮ, ਇਕੱਠੀ ਹੋਈ ਪਈ ਤੀ ਕਈ ਦਿਨਾਂ ਦੀ। ਇਹ ਤੋਂ ਆਪਾਂ ਘੀ ਬਣਾ ਰਹੇ ਹਾਂ। ਬਸ ਇਹਨੂੰ ਰੱਖੀ ਨੂੰ ਹੋ ਗਏ ਦਸ ਕੁ ਮਿੰਟ ਗੈਸ ਤੇ, ਤੇ ਹੁਣ ਬਸ ਹੋਣ ਵਾਲਾ ਘਿਓ, ਲਾਕਾਂ ਗੱਠਾਂ ਜਿਹੀਆਂ ਬਣਨ ਲੱਗ ਗਈਆਂ। ਸਰਦੀਆਂ ਦੇ ਵਿੱਚ ਤਾਂ ਜਿਹੜਾ ਇਹਦੇ ਵਿੱਚ ਆ ਨੀਚੇ ਹੁੰਦਾ, ਇਹਨੂੰ ਆਪਾਂ ਪੂਰਾ ਨਿਚੋੜ ਕੇ ਘਿਓ ਕੱਢ ਕੇ ਮਿੱਠਾ ਪਾ ਕੇ ਬੱਚਿਆਂ ਨੂੰ ਖੋਏ ਵਾਂਗੂ ਦੇ ਸਕਦੇ ਹਾਂ, ਜਮੀ ਖੋਆ ਬਣ ਜਾਂਦਾ ਇਹ, ਬਹੁਤ ਟੇਸਟੀ ਹੈ। ਪਰ ਗਰਮੀ ਦੇ ਵਿੱਚ ਨਹੀਂ, ਕਿਉਂਕਿ ਇਹਦੇ ਵਿੱਚ ਫਿਰ ਘੀ ਹੁੰਦਾ ਨਾ, ਗਰਮੀ 'ਚ ਔਖਾ। ਸਰਦੀ 'ਚ ਖੋਆ ਬਣਾ ਕੇ ਦੇ ਦੇਣਾ ਬੱਚਿਆਂ ਨੂੰ। ਕਈ ਇਹਨੂੰ ਸਬਜ਼ੀ 'ਚ ਪਾ ਲੈਂਦੇ ਨੇ, ਪਨੀਰ ਦੇ ਉਸ 'ਚ ਸਬਜ਼ੀ ਬਣਾ ਲੈਂਦੇ ਨੇ, ਪਰ ਮੈਂ ਸਬਜ਼ੀ ਨਹੀਂ ਕਦੇ ਬਣਾਈ। ਮਿੱਠਾ ਪਾ ਕੇ ਤਾਂ ਬੱਚਿਆਂ ਨੂੰ ਖੋਆ ਬਣਾ ਕੇ ਦਿੱਤਾ। ਚੀਨੀ ਕੁੱਟ ਕੇ ਮਿਕਸੀ ਰਾਹੀਂ ਬਰੀਕ ਕਰਕੇ ਰੱਖ ਲਓ ਜੀ, ਫਿਰ ਉਹਦੇ ਵਿੱਚ ਰਲਾ ਦਿਓ, ਕਿਉਂਕਿ ਸਾਬਤੀ ਤਾਂ ਪਾ ਨਹੀਂ ਸਕਦੇ ਆਪਾਂ, ਉਹ ਖੁਰਦੀ ਨਹੀਂ ਹੁੰਦੀ। ਬਰੀਕ ਮਿਕਸੀ ਰਾਹੀਂ ਪੀਸ ਕੇ ਰੱਖ ਲਓ, ਫਿਰ ਦੋ ਤਿੰਨ ਚਮਚੇ ਵਿੱਚ ਪਾ ਲਓ, ਜਿਹੜੇ ਦਾ ਖੋਆ ਨਿਕਲੂ, ਬਹੁਤ ਟੇਸਟੀ ਲੱਗਦਾ ਬੱਚਿਆਂ ਨੂੰ। ਐਸ਼ਵੀਰ, ਅੱਜ ਦਲੀਆ ਬਣਾਈਏ, ਖਾਵੇਂਗਾ? ਨਾ ਹਜੇ ਤਾਂ ਬਣਾਉਂਗੀ, ਦੇਖ ਲਓ, ਦੇ ਦੋ ਨਹੀਂ ਹੁਣ ਬਣਾਉਂਗੀ। ਚੱਲ ਦੇ ਦੋ।
ਸਿੱਧਾ ਦੇ ਦੂ ਹੀ ਕਹਤਾ।
ਸਵੇਰ ਦੀ ਹਜੇ ਰੋਟੀ ਵੀ ਨਹੀਂ ਖਾਧੀ, ਹੁਣੇ ਦੇ ਦਾਂ। ਉੱਠੇ ਤਾਂ ਤੁਸੀਂ ਹੁਣੋ, ਕਿੰਨੇ ਵੱਜ ਗਏ? ਪੌਣੇ ਦਸ, ਪੌਣੇ ਦਸ ਉੱਠਿਓ। ਸਾਡਾ ਦਸ ਵਜੇ ਚਾਹ ਦਾ ਟਾਈਮ ਹੋ ਰਿਹਾ, ਤੁਹਾਡਾ ਹਜੇ ਸਵੇਰ ਦਾ ਰੋਟੀ ਦਾ। ਛੁੱਟੀਆਂ ਅਸੀਂ ਤਾਂ ਖਾ ਲਈ, ਦਸ ਵਜੇ ਚਾਹ ਬਣਾਉਣ ਲੱਗ ਰਹੇ।
ਤੁਹਾਨੇ ਰੋਟੀ ਖਾ ਲਈ?
ਮੈਂ ਤਾਂ ਤਾਂ ਹੀ ਮਲਾਈ ਗਰਮ ਕਰਦੀ, ਮੈਂ ਫਿਰ ਚਾਹ ਬਣਾਉਂਗੀ, ਚੱਲ ਇੰਨੇ ਖੜੇ ਖੜੇ ਆ ਗਰਮ ਕਰਦਾ।
ਓ ਸਾਰਿਆਂ ਨੇ ਖਾ ਲਈ ਰੋਟੀ।
ਸਾਰਿਆਂ ਨੇ ਖਾ ਲਈ, ਭਾਂਡੇ ਮਾਂਜਤੇ, ਝਾੜੂ ਪੋਚੇ ਹੋ ਗਏ, ਸਾਰੇ ਕੰਮ ਹੋ ਗਏ। ਤੁਸੀਂ ਹੁਣ ਉੱਠ ਜਾਓ।
ਹੀ ਹੀ।
ਮਸਾਂ ਕਰਦੀ ਫਿਰ, ਨਾਲੇ ਤਾਂ ਦਲੀਆ ਬਣਾ ਦਿੰਦੇ ਆ, ਨਾਲੇ ਚਾਹ ਬਣਾ ਲੈਂਦੇ ਦਸ ਵਜੇ ਦੀ। ਇੱਧਰ ਆਪਾਂ ਲੇਟ ਰੋਟੀ ਬਣਾ। ਐਸ਼ਵੀਰ ਕਹਿੰਦਾ ਮਾਖਣੀ ਖਾਣੀ ਹੈ। ਥੋੜੀ ਜਿਹੀ ਆਪਾਂ ਨੇ ਕਰੀਮ ਫੈਂਟ ਲਈ, ਥੋੜਾ ਜਿਹਾ ਵਿਚਾਰ ਬਰਫ ਵਾਲਾ ਪਾਣੀ ਪਾ ਲਿਆ, ਇਹਨੂੰ ਫੈਂਟ ਕੇ ਇਹਦੇ ਵਿੱਚੋਂ ਆਹ ਮਲਾਈ ਹੈ ਜਿਹੜੀ ਮਾਖਣੀ ਬਣਾ ਲਈ। ਇਹ ਕਹਿੰਦਾ ਚਟਨੀ ਨਾਲ ਮਾਖਣੀ ਖਾਊ, ਮੈਂ ਕਿਹਾ ਥੋੜੇ ਜਿਹਾ ਫੈਂਟ ਦਿੰਦੇ ਹਾਂ, ਇੰਨੀ ਸੋਹਣੀ ਮਾਖਣੀ ਬਣੀ।
ਨਾਲੇ ਆ ਗਰਮ ਹੁੰਦਾ, ਨਾਲੇ ਚੱਲ ਖੜੇ ਖੜੇ ਕਰ ਦਿੰਦੇ। ਇਹ ਥੋੜੀ ਜਿਹੀ ਕਰੀਮ ਮਲਾਈ ਸੀਗੀ, ਕੌਲੀ, ਇੱਕ ਕੌਲੀ ਮਲਾਈ ਦੀ ਸੀਗੀ। ਇਹਨੂੰ ਇਹਦੇ ਵਿੱਚ ਡੋਂਗੇ ਦੇ ਵਿੱਚ ਪਾ ਲਿਆ ਤੇ ਥੋੜਾ ਜਿਹਾ ਬਰਫ ਵਾਲਾ ਪਾਣੀ ਪਾ ਲਿਆ। ਫਿਰ ਦੋ ਪੰਜ ਸੱਤ ਕੁ ਮਿੰਟ ਐ ਚਮਚੇ ਨਾਲ ਹਿਲਾਏਂਗੇ ਤੇ ਘਿਓ ਮੱਖਣੀ ਨਿਕਲੇਗੀ ਨਹੀਂ। ਹੁਣ ਇਹ ਰੋਟੀ ਨਾ ਖਾ ਲਿਓ ਨਾ, ਚਟਨੀ ਨਾ ਕਹਿੰਦੀ ਐ ਫਿਰ।
ਹਾਂਜੀ ਮੰਮਾ।
ਇਹ ਗਰਮੀ ਬਹੁਤ ਆ। ਇਹ ਲੱਸੀ ਪੀ ਲਿਓ।
ਹਾਂਜੀ।
ਅਸੀਂ ਰੋਟੀ ਖਾ ਲਈ, ਨਹੀਂ ਅਸੀਂ ਪੀ ਲੈਂਦੇ, ਤੁਸੀਂ ਤਾਂ ਹੁਣ ਪੀ ਪੀ ਲੇਗੀ, ਤੂੰ ਤਾਂ ਪੀ ਲੇਗੀ, ਐ ਨਹੀਂ ਪੀਂਦਾ ਲੱਸੀ ਨਾ।
ਹਾਂਜੀ।
ਲਓ ਜੀ, ਆਪਣਾ ਘਿਓ ਆ ਜਿਹੜਾ ਬਣ ਗਿਆ। ਹੁਣ ਇਹਨੂੰ ਆਪਾਂ ਅਲੱਗ ਭਾਂਡੇ 'ਚ ਪੁਣ ਲਾਂਗੇ। ਹਾਂਜੀ, ਘਿਓ ਆ ਜਿਹੜਾ ਆਪਣਾ ਬਣ ਗਿਆ ਤੇ ਹੁਣ ਇਹਨੂੰ ਆਪਾਂ ਅਲੱਗ ਭਾਂਡੇ ਦੇ ਵਿੱਚ ਕੱਢਦੇ ਹਾਂ ਪੁਣ ਕੇ। ਕਿ ਇਹਨੂੰ ਬੰਦ ਕਰ ਦਈਏ ਆਪਾਂ ਗੈਸ ਨੂੰ। ਚਾਹ ਨਾ ਰੱਖ ਦਈਏ, ਚਲ ਚਾਹ ਹੀ ਰੱਖ ਲੈ। ਬੰਦ ਨਹੀਂ ਕਰਦੇ ਆਪਾਂ, ਚਾਹ ਰੱਖ ਲੈਂਦੇ। ਨੀਚੇ ਲਾ ਦੇ। ਗਰਮ ਬਹੁਤ ਹੈ।
ਮੰਮਾ, ਮੈਂ ਖੁਦ ਨਹੀਂ ਉੱਠ ਕੇ ਆਇਆ ਅੱਜ।
ਠਾਲੇ ਐ ਪਾਪਾ ਨੂੰ ਭੇਜੇ, ਮੈਂ ਠਾਲ ਦੋ ਇਹਨਾਂ ਨੂੰ। ਪਏ ਨੇ ਮੌਜਾਂ ਨਾਲ, ਤਾਂ ਦਸ ਵੱਜ ਗਏ। ਜਿਉਂ ਜਿਉਂ ਛੁੱਟੀਆਂ ਨੇੜੇ ਲੱਗਦੀਆਂ ਜਾਂਦੀਆਂ, ਤੁਸੀਂ ਸੁੱਤੇ ਰਿਹਾ ਕਰੋ।
ਜੇ ਮੈਨੂੰ ਨਾ ਠਾਲ ਹਾਏ, ਜਿੱਦਣ ਸਕੂਲ ਜਾਣਾ ਹੋਊਗਾ ਉਦਣ ਕੀ ਬਣੂ?
ਪਤਾ ਲੱਗੂ ਫੇਰ।
ਇਹ ਨਹੀਂ ਸੱਚ, ਤੇ ਉਹ ਉਦਣ ਹੀ ਪੇਪਰ ਹੈ।
ਹੇ ਹਾਂ, ਲੱਗ ਜੂ ਪਤਾ ਪੇਪਰ ਦਾ ਵੀ। ਲਓ ਜੀ, ਆਪਾਂ ਡੋਂਗਾ ਦੇਖਦੇ ਹਾਂ, ਉਹਦੇ ਵਿੱਚ ਘਿਓ ਪਾ ਦਿੰਦੇ ਹਾਂ। ਉੱਥੇ ਨਾ ਰੱਖਾਂ, ਉਰੇ ਜਗ੍ਹਾ ਘੱਟ ਆ ਨਾ।
ਹਾਂਜੀ।
ਜਿਹੜੀ ਆਪਾਂ ਨੂੰ ਪਾਉਣੀ ਹੈ ਜੀ, ਇਹ ਸਟੀਲ ਦੀ ਹੈ, ਕਿਉਂਕਿ ਜੇ ਪਲਾਸਟਿਕ ਦੀ ਜਿੰਨਾ ਗਰਮ ਪਾਵਾਂਗੇ ਫਿਰ ਉਹ ਤਾਂ ਮੱਚ ਜੂਗੀ। ਇਹ ਸਟੀਲ ਦੀ ਹੋਣ ਕਰਕੇ ਇਹਨੂੰ ਜਿੰਨਾ ਮਰਜ਼ੀ ਗਰਮ ਪਾ ਲਓ, ਨਹੀਂ ਕੁਛ ਹੁੰਦਾ। ਆਹ ਤੇ ਪੂਰਾ ਕੜ ਗਿਆ ਆਪਣਾ ਘਿਓ, ਆਹ ਲਾਲ ਹੋ ਗਿਆ ਖੋਆ ਜਿਹਾ।
ਪਿਓਰ ਆਇਲ ਹੈ ਨਾ ਮਾ ਫੁੱਲ।
ਔਰ ਆਇਲ ਨਹੀਂ, ਦੇਸੀ ਘੀ।
ਅੱਛਾ।
ਤੇਲ ਹੈ ਕਿਤੇ? ਇਹ ਦੇਸੀ ਘੀ ਬਣਿਆ।
ਦੇਖਣ ਨੂੰ ਤਾਂ ਤੇਲ ਲੱਗ ਰਿਹਾ ਸੀ। ਯੈਲੋ ਕਲਰ।
ਵੈਸੇ ਜੇ ਜੰਮਿਆ ਨਹੀਂ ਨਾ ਤਾਂ ਲੱਗਦਾ ਤੈਨੂੰ, ਜੇ ਜੰਮ ਗਿਆ ਫੇਰ ਹੋਊ। ਹੁਣ ਗਰਮੀ ਡਿੱਬੇ 'ਚ ਪਾਇਆ ਹੁੰਦਾ, ਉਹ ਗਰਮ ਹੋਇਆ ਜੰਮਿਆ ਹੋਇਆ ਹੁੰਦਾ ਜੇ ਤੁਸੀਂ ਤਾਂ ਦੇਖਣ ਲੱਗ ਜਾਂਦੇ।
ਹਾਂ, ਕਿਉਂਕਿ ਉਹ ਜਦ ਡੱਬੇ 'ਚ ਪਾ ਕੇ ਰੱਖ ਦਿੰਦੇ ਆ।
ਹੁਣ ਤੁਹਾਨੂੰ ਤਾਂ ਐਂ ਲੱਗਦਾ ਜਿਵੇਂ ਤੇਲ ਹੁੰਦਾ।
ਹਾਂਜੀ।
ਰੇਤ ਨਹੀਂ ਲੱਗ ਗਿਆ ਸਾਡਾ ਵੀ ਲੱਗ ਰਾਹ ਵੱਧ ਕਰਦਾ ਇਹ। ਮਿੱਟੀ ਇਹਨੇ ਆਉਣੀ ਹੈ, ਦਵਾਈ ਇਹਨੇ ਪਾਉਣੀ, ਉਹ ਕਰ ਉਹ ਤੂੰ ਐਂ ਕਰ, ਉਹ ਤੂੰ ਐਂ ਕਰ।
ਆਪਾਂ ਨੇ ਸਾਰਾ ਘੀ ਪਿੰਡ ਲਿਆ, ਪੁਣ ਲਿਆ। ਇੱਕ ਵਾਰ ਇਹਨੂੰ ਜਦੋਂ ਡੱਬੇ 'ਚ ਪਾਵਾਂਗੇ ਫਿਰ ਫਿਰ ਪੁਣ ਲਾਂਗੇ। ਕਈ ਵਾਰ ਕੋਈ ਮਾੜਾ ਮੋਟਾ ਹੋ ਜਾਂਦਾ ਨਾ, ਫਿਰ ਫਿਰ ਇੱਕ ਵਾਰ ਪੁਣ ਕੇ ਰੱਖ ਲਾਂਗੇ। ਹਟ ਜਾ ਕੁੱਤੇ ਨੂੰ। ਆਪਾਂ ਚਾਹ ਹੁਣ ਬਣਾਉਣੇ ਜਿਹੜੀ ਸ਼ੱਕਰ ਤੇ ਚੀਨੀ ਰਲਾ ਕੇ ਬਣਾਉਂਦੇ ਹਾਂ। ਸ਼ੱਕਰ ਵੱਧ ਪਾਉਂਦੇ ਆ, ਚੀਨੀ ਥੋੜੀ ਜਿਹੀ ਪਾਉਂਦੇ। ਸ਼ੱਕਰ ਦੀ ਚਾਹ ਫਿਰ ਗਾੜੀ ਸੰਗਲੀ ਜਿਹੀ ਹੋ ਜਾਂਦੀ ਹੈ, ਵਧੀਆ ਲੱਗਦੀ ਹੈ। ਨਹੀਂ, ਚੀਨੀ ਤਾਂ ਮਾੜੀ ਹੈ ਪੀਣੀ।
ਹਾਂਜੀ। ਤੇ ਗਾਈਜ਼, ਹੁਣ ਅੱਜ ਅਸੀਂ ਇਹਦੀ ਸਬਜ਼ੀ ਵੀ ਟਰਾਈ ਕਰਕੇ ਦੇਖ ਲੈਂਦੇ ਆ
ਇਹਦੀ ਸਬਜ਼ੀ ਬਣਾ ਕੇ ਦੇਖਦੇ ਇਹਦੇ ਵਿੱਚ ਲੂਣ ਮਿਰਚ ਪਾ ਕੇ, ਪਰ ਆਪਾਂ ਨੇ ਕਦੇ ਬਣਾਈ ਨਹੀਂ ਜੀ, ਬਣਾ ਕੇ ਦੇਖਦੇ ਹਾਂ ਹਾਂ।
ਕਿ ਕਿੱਦਾਂ ਦੀ ਬਣਦੀ ਹੈ।
ਤਾਂ ਮਸਾਲੇ ਪਾ ਦਿੰਦੇ ਹਾਂ,
ਜੀਰਾ,
ਧਨੀਆ ਪਾਊਡਰ ਤੇ ਮਸਾਲਾ,
ਹਲਦੀ,
ਹਲਦੀ ਪਾ ਦਿੰਦੇ ਹਾਂ,
ਉਹ ਕਿਹੜਾ ਕੰਮ ਥੱਲੇ ਕਰ ਇੱਕ ਦੋ ਦਿਨ ਮੈਂ ਦਵਾਈ ਨੂੰ ਗਿਆ ਸੀ, ਕੰਮ ਕਹਿੰਦਾ ਬਾਹਰ ਕਰਕੇ ਗਿਆ,
ਠੀਕ ਹੈ ਜੀ। ਤੇ
ਨਮਕ,
ਉਹ ਫੇਰ ਲੱਗਿਆ ਡੈਡੀ ਨੂੰ ਪੁੱਛਿਆ, ਡੈਡੀ ਨੂੰ ਪੁੱਛਿਆ।
ਕੋਕਣ ਬਣ ਜੂ ਇਹ, ਜਿਵੇਂ ਪਨੀਰ ਭੁਰਜੀ ਨਹੀਂ ਬਣਾਉਂਦੇ ਹੁੰਦੇ ਆਪਾਂ,
ਹਾਂਜੀ,
ਬਸ ਇਹ 'ਚ ਪਿਆਜ਼ ਨਹੀਂ ਪਾਇਆ ਹਜੇ ਆਪਾਂ ਨੇ। ਮੈਂ ਕਿਹਾ ਚੱਲ ਨਹੀਂ ਪਾਉਂਦੇ, ਹਾਂ ਨੇਰੇ ਹੀ ਬਣਾ ਕੇ ਦੇਖਦੇ ਹਾਂ।
ਮਿਰਚ ਮਿਰਚ,
ਥੋੜੀ ਜਿਹੀ ਪਾ ਲੈਣੇ ਇਹਦੇ ਵਿੱਚ ਆਪਾਂ ਮਿਰਚ।
ਲਾਲ ਮਿਰਚ।
ਇੱਕ ਮਿੰਟ, ਇੱਕ ਮਿੰਟ। ਲਓ ਜੀ, ਇੱਧਰ ਆਪਣੀ ਪਨੀਰ ਭੁਰਜੀ ਵੀ ਤਿਆਰ ਹੋ ਗਈ।
ਇੰਨੀ ਛੇਤੀ?
ਹਾਂ, ਇਹ ਤਾਂ ਫਿਰ ਬਣੀ ਤਾਂ ਹੋਈ, ਬਸ ਲੂਣ ਮਿਰਚ ਨੂੰ ਆਪਾਂ ਸੇਕ ਲਵਾਉਣਾ। ਇੱਧਰ ਆਪਣੀ ਚਾਹ ਰਿੱਝ ਚੁੱਕੀ ਹੈ, ਇਹਦੇ ਵਿੱਚ ਪਾਉਣੇ ਆ ਦੁੱਧ।
ਬਸ ਇਹਦੇ ਵਿੱਚ ਦੁੱਧ ਪਾਉਣ ਨੂੰ।
ਅਜੇ ਰਹਿ ਗਿਆ ਦਲੀਆ ਬਣਾਉਣ ਤੋਂ ਐਸ ਵੀਰ ਦਾ, ਉਹਦੇ ਵਿੱਚ ਦੁੱਧ ਖਰਚਾ ਹਾਂ, ਦੁੱਧ। ਠੀਕ ਹੈ, ਆਪਣੀ ਚਾਹ ਵੀ ਬਣ ਗਈ ਬਸ।
ਤੇ ਆਪਣੀ ਪਨੀਰ ਭੁਰਜੀ ਵੀ ਬਣ ਗਈ।
ਇਹਨੂੰ ਥੋੜਾ ਜਿਹਾ ਆਪਾਂ ਨੇ ਮਸਾਲਾ ਲੂਣ ਮਿਰਚ ਪਾਇਆ ਹੈ ਨਾ, ਸੇਕ ਲਵਾ ਲਈਏ, ਫਿਰ ਦਿਖਾਉਂਦੇ ਹਾਂ ਟੇਸਟ ਕਰਕੇ ਵੀ ਕਿਹੋ ਜਿਹੀ ਬਣੀ ਹੈ।
ਹਾਂਜੀ।
ਐਸ਼ ਵੀ ਰੋਟੀ ਖਾ ਪੁੱਤ, ਆ ਲੈ ਮੱਖਣੀ ਪਾਤੀ ਚਟਣੀ। ਆਪਾਂ ਰਾਤ ਕਰੇਲੇ ਬਣਾਏ ਸੀ, ਬੱਚੇ ਕਰੇਲੇ ਖਾਂਦੇ ਨਹੀਂ, ਉਹਨਾਂ ਦਾ ਮਸਾਲਾ ਰੱਖਿਆ ਹੋਇਆ ਇਹਨਾਂ ਨੂੰ ਚਟਣੀ ਦੇ ਰੂਪ 'ਚ, ਚਟਣੀ ਖਾਣਗੇ ਬਣਾ। ਲੈ ਵੀ ਆਹ ਥੋੜੀ ਮੱਖਣੀ ਪਾਤੀ, ਦਹੀਂ, ਚਟਣੀ ਨਾਲ ਰੋਟੀ ਖਾਓ।
ਤੇ ਗਾਈਜ਼, ਹੁਣ ਮੰਮਾ ਤੁਹਾਨੂੰ ਇਹ ਸਬਜ਼ੀ ਟੇਸਟ ਕਰਕੇ ਦੱਸਣਗੇ ਜਿਹੜੀ ਆਪਾਂ ਬਣਾਈ ਸੀ।
ਹਾਂਜੀ, ਜਿਹੜੀ ਆਪਾਂ ਨੇ ਪਨੀਰ ਭੁਰਜੀ ਬਣਾਈ ਹੈ, ਇਹ ਦੇਖਦੇ ਹਾਂ ਖਾ ਕੇ ਆਪਾਂ ਕਿਹੋ ਜਿਹੀ ਬਣੀ। ਪਹਿਲੀ ਵਾਰ ਬਣਾਈ ਹੈ ਜੀ ਆਪਾਂ ਨੇ, ਇਹ ਨਹੀਂ ਕਦੇ ਬਣਾਈ। ਚਾਹ ਨੂੰ ਆ ਗਈ ਉਬਾਲੀ, ਇਹਨੂੰ ਕਰਦੇ ਹਾਂ ਬੰਦ।
ਚਲੋ।
ਲੈਣੀ ਐ ਇਹ ਤੇ ਕਿ ਚਟਨੀ ਨਾਲ ਰੋਟੀ ਖਾਣੀ ਹੁਣ?
ਨਹੀਂ।
ਦੁਪਹਿਰੇ ਖਾ ਲਿਓ। ਲਓ ਜੀ, ਇਹਨੂੰ ਆਪਾਂ ਹੁਣ ਥੋੜਾ ਖਾ ਕੇ ਦੇਖਦੇ ਹਾਂ ਵਧੀਆ ਬਣੀ।
ਹਾਂਜੀ।
ਹਾਂਜੀ, ਵਧੀਆ ਬਣੀ। ਥੋੜੀ ਮਿਰਚ ਘੱਟ ਪਾਈ ਹੈ ਮੈਂ ਬੱਚਿਆਂ ਕਰਕੇ। ਅੱਜ ਇਹਦੇ ਵਿੱਚ ਕੱਟ ਕੇ ਆਪਾਂ ਬਰੀਕ ਬਰੀਕ ਆਲੂ ਪਾ ਸਕਦੇ ਹਾਂ, ਪਿਆਜ਼ ਪਾ ਸਕਦੇ ਹਾਂ, ਪਰ ਮੈਂ ਪਿਆਜ਼ ਵੀ ਨਹੀਂ ਪਾਏ, ਇੱਦਾਂ ਹੀ ਬਣਾ ਕੇ ਦੇਖੀ। ਚਲੋ ਬੱਚੇ, ਹੁਣ ਰੋਟੀ ਖਾਓ ਬਈ।
ਹਾਂਜੀ।
ਹਾਂਜੀ, ਹੁਣ ਇੱਧਰ ਐਸ਼ਵੀਰ ਤੇ ਸਵੀਤ ਖਾ ਰਹੇ ਨੇ ਰੋਟੀ ਸਵੇਰ ਦੀ ਦਸ ਵਜੇ ਉੱਠ ਕੇ। ਨਹਾਏ ਨਹੀਂ, ਧੋਏ ਨਹੀਂ, ਬਰਸ਼ ਕਰਕੇ ਰੋਟੀ ਖਾਣ ਬੈਠ ਗਏ। ਹਾਂਜੀ, ਸਾਈਕਲ ਨਹੀਂ ਚਲਾਈ ਅੱਜ ਐਸ਼ਵੀਰ? ਨੀਵੀਂ ਵਾਲੀ। ਰਾਤ ਲੇਟ ਸੁੱਤਾ, ਸਾਢੇ ਦਸ ਵਜੇ ਸੁੱਤਾ। ਹੋਰ ਇੱਕ ਫਿਲਮ ਦੇਖ ਲਓ, ਇੱਕ ਉਹ ਮੂਵੀ ਹੋਰ ਦੇਖ ਲਓ ਕਰੀਂਗੇ। ਚਲੋ ਠੀਕ ਹੈ ਜੀ, ਅੱਜ ਵਾਲੇ ਵਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਕੱਲ ਨੂੰ ਨਵੇਂ ਵਲੌਗ ਦੇ ਨਾਲ ਮਿਲਦੇ ਹਾਂ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਓਕੇ, ਬਾਏ ਗਾਇਸ, ਫਿਰ ਮਿਲਾਂਗੇ ਆਪਣੇ ਨਿਊ ਵਲੌਗ ਵਿੱਚ। ਬਾਏ।
ਐਸ਼, ਉੱਪਰ ਮੂੰਹ ਕਰੋ ਐਸ਼ ਵੀਰ। ਲੈ।